ਦਿਲਜੀਤ ਦੋਸਾਂਝ ਮੋਦੀ ਨੂੰ ਮਿਲ ਕੇ ਆ ਗਿਆ ਪੰਜਾਬ ਦਾ ਗਦਾਰ, ਦਿਲਜੀਤ ਦੋਸਾਂਝ ਮੋਦੀ ਨੂੰ ਮਿਲ ਕੇ ਆ ਗਿਆ ਕੌਮ ਦਾ ਗਦਾਰ, ਦਿਲਜੀਤ ਦੋਸਾਂਝ ਮੋਦੀ ਨੂੰ ਮਿਲ ਕੇ ਆ ਗਿਆ ਕਿਸਾਨਾਂ ਦਾ ਗਦਾਰ। ਪਹਿਲੀ ਗੱਲ ਤਾਂ ਇਹ ਆ ਕਿ ਦਿਲਜੀਤ ਦੋਸਾਂਝ ਮੋਦੀ ਨੂੰ ਮਿਲਣ ਹੀ ਨਹੀਂ ਗਿਆ। ਕੋਈ ਇੱਕ ਕਲਿੱਪ, ਕੋਈ ਇੱਕ ਵੀਡੀਓ, ਕੋਈ ਇੱਕ ਫੋਟੋ ਦਿਖਾ ਦਿਓ ਜਿੱਥੇ ਦਿਲਜੀਤ ਦੋਸਾਂਝ ਮੋਦੀ ਨੂੰ ਮਿਲਣ ਗਿਆ ਹੋਵੇ।
हिंदुस्तान के गांव का एक लड़का।
ਜ਼ਿਆਦਾ ਹੈਰਾਨ ਹੋਣ ਦੀ ਲੋੜ ਨਹੀਂ, ਦਰਅਸਲ ਦਿਲਜੀਤ ਦੋਸਾਂਝ ਮੋਦੀ ਨੂੰ ਆਪ ਨਹੀਂ ਮਿਲਣ ਗਿਆ, ਉਹਨੂੰ ਮਿਲਣ ਵਾਸਤੇ ਇਨਵਾਈਟ ਕੀਤਾ ਗਿਆ ਸੀ, ਜਿਹੜਾ ਇਨਵਾਈਟ ਜਣੇ ਖਣੇ ਨੂੰ ਜਾਂ ਕਿਸੇ ਵਿਹਲੜ ਬੰਦੇ ਨੂੰ ਨਹੀਂ ਮਿਲਦਾ।
मुझे तो फिर तो बहुत ही ज़्यादा शिकवा है। एक तो मैं उनसे कब से मीटिंग मांग रही हूँ, बहुत।
कंगना रनौत कह रही हैं, प्रधानमंत्री नरेंद्र मोदी से उन्हें मिलने का समय नहीं मिल रहा है।
नहीं।
ਜਿਨ੍ਹਾਂ ਕੋਲ ਸੱਚ ਨਹੀਂ, ਜਿਨ੍ਹਾਂ ਕੋਲ ਤੱਥ ਨਹੀਂ, ਜਿਨ੍ਹਾਂ ਕੋਲ ਆਪਣੇ ਵਾਲਿਆਂ ਨੂੰ ਸੱਚੇ ਸਾਬਤ ਕਰਨ ਦਾ ਕੋਈ ਆਧਾਰ ਨਹੀਂ, ਉਹ ਦਿਲਜੀਤ ਨਾਲ ਫੋਟੋਆਂ ਜੋੜ-ਜੋੜ ਕੇ ਅੱਜ ਕੱਲ੍ਹ ਰੀਲਾਂ ਤੇ ਵਾਇਰਲ ਕਰ ਰਹੇ ਆ ਕਿ ਕਿਹੜਾ ਧਰਨੇ ਤੇ ਬੈਠਾ ਤੇ ਕਿਹੜਾ ਮੋਦੀ ਕੋਲ। ਦਿਲਜੀਤ ਦੋਸਾਂਝ ਨੂੰ ਜੇਕਰ ਮਿਲਣ ਵਾਸਤੇ ਸੱਦਿਆ ਗਿਆ ਸੀ ਤਾਂ ਉਹਨੇ ਕੋਈ ਚੋਰੀ ਨਹੀਂ ਕੀਤੀ ਜਾਂ ਉਹਨੇ ਕੋਈ ਦੋਗਲਿਆਂ ਵਾਲੇ ਕੰਮ ਨਹੀਂ ਕੀਤੇ, ਜੋ ਕੀਤਾ ਉਹਨੇ ਸ਼ਰੇਆਮ ਕੀਤਾ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਮੋਦੀ ਨੇ ਆਪਣੇ ਇੰਸਟਾਗ੍ਰਾਮ ਪੇਜ ਤੋਂ ਦਿਲਜੀਤ ਦੋਸਾਂਝ ਨਾਲ ਕਲੈਬ ਕੀਤੀ ਆ, ਜਿਹੜੀ ਕਿ ਛੋਟੀ ਮੋਟੀ ਗੱਲ ਨਹੀਂ, ਤੇ ਇਹ ਵਾਲਾ ਮੌਕਾ ਕਿਸੇ ਜਣੇ ਖਣੇ ਨੂੰ ਨਹੀਂ ਮਿਲਦਾ। ਅੱਜ ਤੱਕ ਇਤਿਹਾਸ ਵਿੱਚ ਇਹ ਗੱਲ ਨਹੀਂ ਹੋਈ ਕਿ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸੇ ਪੰਜਾਬੀ ਸਿੰਗਰ ਦੇ ਨਾਲ ਕੋਲੈਬ ਕੀਤੀ ਹੋਵੇ। ਇਸ ਨਿਊਜ਼ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਨੇ ਵੀ ਲੱਤਾਂ ਖਿੱਚੀਆਂ ਉਹ ਆਪਣੇ ਹੀ ਸੀ। ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਜੇਕਰ ਦਿਲਜੀਤ ਦੋਸਾਂਝ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਿਆ ਸੀ ਤਾਂ ਇਹ ਗੱਲ ਬਹੁਤ ਵੱਡੀ ਸੀ ਤੇ ਬਹੁਤ ਸਾਰੇ ਲੋਕਾਂ ਦੇ ਮੂੰਹ ਦੇ ਉੱਤੇ ਚਪੇੜ ਸੀ। ਇਹ ਬਹੁਤ ਵੱਡੀ ਚਪੇੜ ਸੀ ਕੰਗਣਾ ਰਣੌਤ ਦੇ ਮੂੰਹ ਦੇ ਉੱਤੇ, ਜਿਹਨੂੰ ਅੱਜ ਤੱਕ ਮੋਦੀ ਨੇ ਮਿਲਣ ਦਾ ਮੌਕਾ ਨਹੀਂ ਦਿੱਤਾ। ਇਹ ਬਹੁਤ ਵੱਡੀ ਚਪੇੜ ਸੀ ਗੋਦੀ ਮੀਡੀਆ ਤੇ, ਜਿਨ੍ਹਾਂ ਨੇ ਭੰਡਣ ਦਾ ਕੋਈ ਮੌਕਾ ਨਹੀਂ ਛੱਡਿਆ। ਇਹ ਬਹੁਤ ਵੱਡੀ ਚਪੇੜ ਸੀ ਮੇਜਰ ਗੁਰਵਾਰੀਆ ਦੇ ਮੂੰਹ ਤੇ, ਜਿਹਨੇ ਦਿਲਜੀਤ ਦੋਸਾਂਝ ਨੂੰ ਖਾਲਿਸਤਾਨੀ ਹੋਣ ਦਾ ਤਗਮਾ ਦਿੱਤਾ ਸੀ। ਇਹ ਬਹੁਤ ਵੱਡੀ ਚਪੇੜ ਸੀ ਬੀਜੇਪੀ ਦੇ ਅੰਨ੍ਹੇ ਭਗਤਾਂ ਦੇ ਮੂੰਹ ਤੇ, ਜਿਨ੍ਹਾਂ ਨੇ ਦਿਲਜੀਤ ਦੋਸਾਂਝ ਨੂੰ ਖਾਲਿਸਤਾਨੀ ਦੱਸਿਆ ਸੀ।
और इन लोगों ने खालिस्तानियों को बोला था कि दिलजीत दोसांझ के कॉन्सर्ट के लिए हम आपको फ्री पासेस देंगे।
ਹੋ ਨਾ ਹੋ ਦਿਲਜੀਤ ਦੋਸਾਂਝ ਨੇ ਅੱਜ ਤੱਕ ਜਿਹੜਾ ਵੀ ਕੰਮ ਕੀਤਾ ਉਹਨੂੰ ਉਹਦਾ ਇਨਾਮ ਜਾਂ ਉਹਦਾ ਨਤੀਜਾ ਹਮੇਸ਼ਾ ਉਲਟਾ ਹੀ ਮਿਲਿਆ। ਜੇਕਰ ਦਿਲਜੀਤ ਦੋਸਾਂਝ ਆਪਣੇ ਪੰਜਾਬ ਦੀ ਗੱਲ ਕਰਦਾ ਤਾਂ ਉਹਨੂੰ ਸਾਰਾ ਦੇਸ਼ ਖਾਲਿਸਤਾਨੀ ਕਹਿੰਦਾ। ਜੇਕਰ ਦਿਲਜੀਤ ਦੋਸਾਂਝ ਮੋਦੀ ਨਾਲ ਜਾ ਕੇ ਮਿਲਿਆ ਆ, ਜਿਹੜਾ ਕਿ ਉਹਨੂੰ ਇਨਵਾਈਟ ਕੀਤਾ ਗਿਆ ਸੀ, ਤਾਂ ਉਹ ਪੰਜਾਬ ਦਾ ਗਦਾਰ ਹੋ ਗਿਆ। ਹੁਣ ਕਹਿਣ ਤੋਂ ਭਾਵ ਕਿ ਨਾ ਤਾਂ ਦਿਲਜੀਤ ਪੰਜਾਬ ਦਾ ਰਿਹਾ ਤੇ ਨਾ ਹੀ ਦਿਲਜੀਤ ਹਿੰਦੁਸਤਾਨ ਦਾ ਰਿਹਾ, ਫਿਰ ਦਿਲਜੀਤ ਹੈਗਾ ਕਿਹਦਾ?
ਪਤਾ ਨਹੀਂ ਹਨਾ, ਖੁਦ ਸਰਚ ਕਰਿਓ।
ਹੁਣ ਉਦਣ ਦਾ ਇੱਕ ਹੋਰ ਬੜਾ ਸਵਾਲ ਪੁੱਛਿਆ ਜਾਂਦਾ ਕਿ ਦਿਲਜੀਤ ਮੋਦੀ ਨੂੰ ਤਾਂ ਮਿਲਿਆ ਆ, ਪਰ ਉਹਨੇ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੀਤੀ? ਉਹ ਕਿਸਾਨਾਂ ਦੀ ਗੱਲ ਕਿਉਂ ਕਰੇ ਬਈ? ਦਿਲਜੀਤ ਦੋਸਾਂਝ ਨੂੰ ਵੋਟਾਂ ਪਾ ਕੇ ਤੁਸੀਂ ਐਮਪੀ ਬਣਾਇਆ, ਐਮਐਲਏ ਬਣਾਇਆ, ਸੀਐਮ ਬਣਾਇਆ, ਕੀ ਬਣਾਇਆ? ਕੀ ਉਹਦੀ ਗਿਣਤੀ ਉਹਨਾਂ ਬੰਨਵਿਆਂ ਦੇ ਵਿੱਚ ਆਉਂਦੀ ਆ? ਜੇਕਰ ਨਹੀਂ ਆਉਂਦੀ ਤਾਂ ਉਹ ਦਿਲਜੀਤ ਦੋਸਾਂਝ ਕਿਸਾਨਾਂ ਦੀ ਗੱਲ ਮੋਦੀ ਨੂੰ ਕਿਉਂ ਕਰੇ, ਉਹ ਵੀ ਕਿਸੇ ਹੋਰ ਮੌਕੇ ਤੇ? ਜੇਕਰ ਕਿਸਾਨਾਂ ਦੀ ਗੱਲ ਕਰਵਾਉਣੀ ਆ ਤਾਂ ਉਹਨਾਂ ਬੰਨਵਿਆਂ ਨੂੰ ਪੁੱਛੋ ਉਹਨਾਂ ਨੇ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੀਤੀ। ਸੌ ਗੱਜ ਰੱਸਾ ਸਿਰੇ ਤੇ ਗੰਢ। ਮੁੱਕਦੀ ਗੱਲ ਇਹ ਆ ਕਿ ਦਿਲਜੀਤ ਦੋਸਾਂਝ ਕਿਸੇ ਮੋਦੀ ਨੂੰ ਨਹੀਂ ਮਿਲ ਕੇ ਆਇਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਇਆ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਆ। ਜੇਕਰ ਮੋਦੀ ਦੀ ਪੰਜਾਬ ਦੇ ਨਾਲ ਨਹੀਂ ਬਣਦੀ ਤਾਂ ਕਰਕੇ ਦਿਲਜੀਤ ਦੋਸਾਂਝ ਗਲਤ ਵਾ, ਤਾਂ ਮੈਨੂੰ ਇੱਕ ਗੱਲ ਦੱਸ ਦਿਓ, ਪਿਛਲੇ ਇਤਿਹਾਸ ਵਿੱਚ ਇੱਕ ਵੀ ਪ੍ਰਧਾਨ ਮੰਤਰੀ ਦਿਖਾ ਦਿਓ ਜਿਹਦੀ ਪੰਜਾਬ ਨਾਲ ਬਣੀ ਹੋਵੇ, ਜਿਹਨੇ ਪੰਜਾਬ ਬਾਰੇ ਸੋਚਿਆ ਹੋਵੇ, ਜਿਹਨੇ ਪੰਜਾਬ ਦਾ ਭਲਾ ਕੀਤਾ ਹੋਵੇ।
ਕੋਈ ਇੱਕ ਪ੍ਰਧਾਨ ਮੰਤਰੀ, ਉਹ ਭਾਵੇਂ ਫਿਰ ਡਾਕਟਰ ਮਨਮੋਹਨ ਸਿੰਘ ਹੋਵੇ, ਵਾਜਪਾਈ ਹੋਵੇ, ਮੋਦੀ ਹੋਵੇ, ਏ ਬੀ ਸੀ ਡੀ ਕੋਈ ਹੋਵੇ, ਇੰਦਰਾ ਗਾਂਧੀ ਨੇ ਤਾਂ ਕੋਈ ਕਸਰ ਛੱਡੀ ਹੀ ਨਹੀਂ ਸੀ। ਜੇਕਰ ਦਿਲਜੀਤ ਦੋਸਾਂਝ ਮੋਦੀ ਨੂੰ ਮਿਲ ਕੇ ਗਦਾਰ ਹੋ ਗਿਆ ਤਾਂ ਫਿਰ ਉਹਨਾਂ ਗੁਰਦੁਆਰਿਆਂ ਦਾ ਕੀ ਕਰੀਏ ਜਿੱਥੇ ਮੋਦੀ ਨੂੰ ਇਨਵਾਈਟ ਕੀਤਾ ਗਿਆ ਸੀ, ਜਿੱਥੇ ਮੋਦੀ ਦਾ ਆਓ ਭਾਓ ਕੀਤਾ ਗਿਆ ਸੀ? ਫਿਰ ਤਾਂ ਉਹ ਗੁਰਦੁਆਰੇ ਵੀ ਗਦਾਰ ਹੋਏ, ਫਿਰ ਤਾਂ ਉਹ ਵਾਲੀ ਪੱਗ ਵੀ ਗਦਾਰ ਹੋਈ ਜਿਹੜੀ ਮੋਦੀ ਦੇ ਸਿਰ ਤੇ ਸਜਾਈ ਗਈ ਸੀ, ਫਿਰ ਤਾਂ ਉਹ ਬਾਲਟੀ ਤੇ ਕੜਛੀ ਵੀ ਗਦਾਰ ਹੋਈ ਜਿਸ ਬਾਲਟੀ ਤੇ ਕੜਛੀ ਦੇ ਨਾਲ ਉਹ ਗੁਰਦੁਆਰੇ ਵਿੱਚ ਲੰਗਰ ਵਰਤਾ ਰਿਹਾ ਸੀ, ਫਿਰ ਤਾਂ ਉਹ ਲੰਗਰ ਹਾਲ ਵੀ ਗਦਾਰ ਹੋਇਆ, ਫਿਰ ਤਾਂ ਉਹ ਸੰਗਤ ਵੀ ਗਦਾਰ ਹੋਈ ਜਿਸ ਸੰਗਤ ਨੇ ਮੋਦੀ ਦੇ ਹੱਥੋਂ ਕੌਲੀਆਂ ਦੇ ਵਿੱਚ ਖੀਰ ਪਵਾਈ ਸੀ। ਸਾਡੇ ਪੰਜਾਬ ਦੇ ਵਿਦਵਾਨ ਕਹਿੰਦੇ ਆ ਕਿ ਦਲਜੀਤ ਗਦਾਰ ਆ ਕਿਉਂਕਿ ਉਹ ਮੋਦੀ ਨੂੰ ਮਿਲਿਆ ਆ, ਤੇ ਪੰਜਾਬੋਂ ਬਾਹਰਲੇ ਕਹਿੰਦੇ ਆ ਕਿ ਇਸ ਬੰਦੇ ਦੇ ਉੱਤੇ ਟਰਸਟ ਨਾ ਕਰਿਓ, ਭਾਵੇਂ ਮੋਦੀ ਨੂੰ ਮਿਲਿਆ ਆ, ਇਹ ਰਹਿਣਾ ਖਾਲਿਸਤਾਨੀਆਂ ਤੇ ਪੰਨੂ ਦਾ ਯਾਰ ਵਾ। ਹੁਣ ਇੱਥੇ ਉਹ ਦਲਜੀਤ ਕੀ ਕਰੇ? ਮੁੱਕ ਦੀ ਗੱਲ ਇਹ ਆ ਕਿ ਦਲਜੀਤ ਕਿਸੇ ਮੋਦੀ ਨੂੰ ਨਹੀਂ ਮਿਲ ਕੇ ਆਇਆ, ਉਸ ਕੁਰਸੀ ਨੂੰ ਮਿਲ ਕੇ ਆਇਆ ਜਿਸ ਕੁਰਸੀ ਤੋਂ ਸਾਰਾ ਦੇਸ਼ ਰਨ ਕੀਤਾ ਜਾਂਦਾ। ਦਲਜੀਤ ਕਿਸੇ ਮੋਦੀ ਨੂੰ ਨਹੀਂ ਮਿਲ ਕੇ ਆਇਆ, ਉਸ ਕੁਰਸੀ ਨੂੰ ਮਿਲ ਕੇ ਆਇਆ ਜਿੱਥੇ ਕੱਲ ਨੂੰ ਕੋਈ ਹੋਰ ਚਿਹਰਾ ਹੋ ਸਕਦਾ। ਦਲਜੀਤ ਕਿਸੇ ਮੋਦੀ ਨੂੰ ਨਹੀਂ ਮਿਲ ਕੇ ਆਇਆ, ਉਸ ਕੁਰਸੀ ਨੂੰ ਮਿਲ ਕੇ ਆਇਆ ਜਿਸ ਕੁਰਸੀ ਉੱਤੇ ਕੱਲ ਨੂੰ ਕੋਈ ਇਹੋ ਜਿਹਾ ਇਨਸਾਨ ਵੀ ਆ ਸਕਦਾ ਜਿਹੜਾ ਕਿਸਾਨਾਂ ਦਾ ਦਰਦ ਆਪ ਸੁਣੇ, ਆਪ ਕਹੇ, ਉਹਨੂੰ ਕਹਿਣ ਦੀ ਲੋੜ ਨਾ ਪਵੇ। ਦਲਜੀਤ ਨੂੰ ਟਾਰਗੇਟ ਕਰਨ ਦੀ ਬਜਾਏ ਤੇ ਆਪਣੇ ਵਾਲੇ ਨੂੰ ਸੱਚਾ ਸਾਬਤ ਕਰਨ ਦੀ ਬਜਾਏ ਜੇਕਰ ਤੁਸੀਂ ਇਹ ਵਾਲੀ ਐਨਰਜੀ ਉਸ ਕੁਰਸੀ ਤੱਕ ਕੋਈ ਇਹੋ ਜਿਹਾ ਇਨਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੋ ਜਿਹੜਾ ਕਿਸਾਨਾਂ ਦੀ ਗੱਲ ਆਪ ਕਰੇ ਤੇ ਉਹਨਾਂ ਦਾ ਦਰਦ ਆਪ ਸਹੇ, ਤਾਂ ਸ਼ਾਇਦ ਕੁਝ ਹੋ ਸਕਦਾ। ਪਿਛਲੇ ਧਰਨੇ ਵਿੱਚ ਜਿੰਨੇ ਵੀ ਸਿੰਗਰ ਗਏ ਸੀ, ਉਹਨਾਂ ਸਾਰਿਆਂ ਸਿੰਗਰਾਂ ਦਾ ਜੂਣਾ ਹਰਾਮ ਕਰ ਦਿੱਤਾ ਗਿਆ ਸੀ। ਧਰਨੇ ਤੋਂ ਬਾਅਦ ਕਿਸੇ ਤੇ ਸੀ I D the raid, ਕਿਸੇ ਤੇ ਈ ਡੀ ਦੀ ਰੇਡ, ਕਿਸੇ ਨੂੰ ਪੁਲਿਸ ਵੱਲੋਂ ਤੰਗ, ਇਨਕਮ ਟੈਕਸ ਵੱਲੋਂ ਤੰਗ ਤੇ ਕਿਸੇ ਨੂੰ ਸ਼ਰੇਆਮ ਹੀ ਧਮਕੀਆਂ ਆ ਰਹੀਆਂ ਸੀ। ਇੱਥੋਂ ਤੱਕ ਕਿ ਕਈ ਸਿੰਗਰ ਡਿਪਰੈਸ਼ਨ ਵਿੱਚ ਜਾ ਚੁੱਕੇ ਸੀ, ਕਈਆਂ ਨੂੰ ਆਪਣੇ ਗਾਣੇ, ਫਿਲਮਾਂ ਅਤੇ Song release ਕਰਨ ਵਿੱਚ ਵੀ ਦਿੱਕਤਾਂ ਆਈਆਂ। ਇੱਥੋਂ ਤੱਕ ਕਿ ਸ਼ੀਰੀ ਬਰਾੜ ਨੂੰ ਦੇਸ਼ ਛੱਡ ਕੇ ਆਸਟ੍ਰੇਲੀਆ ਰਹਿਣਾ ਪੈ ਰਿਹਾ ਆ, ਸਿਰਫ ਇਸ ਕਰਕੇ ਕਿਉਂਕਿ ਗੌਰਮੈਂਟ ਤੰਗ ਕਰ ਰਹੀ ਆ। ਪਰ ਇੱਕ ਸਿੰਗਰ ਇਹੋ ਜਿਹਾ ਵੀ ਆ ਜਿਹੜਾ ਧਰਨੇ ਵਿੱਚ ਮੋਹਰੇ ਹੋ ਹੋ ਕੇ ਘੁੰਮਦਾ ਸੀ, ਪਰ ਉਹਨੂੰ ਰੱਤੀ ਭਰ ਵੀ ਆਂਚ ਨਹੀਂ ਆਈ। ਇਹ ਤਾਂ ਫਿਰ ਉਹੀ ਗੱਲ ਹੋਈ ਨਾ।
ਨਾਲੇ ਇੱਧਰ ਨਾਲੇ ਉੱਧਰ ਦੁਨੀਆ ਬੜੀ ਹਿਸਾਬੀ।